ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇਸ ਵਕਤ ਸਾਡੇ ਪ੍ਰੋਗਰਾਮ ਤੋਂ ਬਾਅਦ ਬਹੁਤ ਸਾਰੇ ਕਮੈਂਟਸ ਜਿਹੜੇ ਆ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਆਉਂਦੇ ਆ। ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਸਵਾਲ ਜਿਹੜੇ ਆ ਉਹ ਕਮੈਂਟਸ ਦੇ ਰੂਪ ਵਿੱਚ ਇਹ ਵੀ ਆ ਰਹੇ ਆ ਵੀ ਇੱਕ ਪਾਸੇ ਤਾਂ shiromani akali dal ਨੇ sukhbir badal ਨੂੰ ਪ੍ਰਧਾਨ ਚੁਣ ਲਿਆ ਤੇ ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਜਿਹੜੀ ਆ ਇਹ ਹਾਲੇ ਭਰਤੀ ਪ੍ਰਕਿਰਿਆ ਇਹਨਾਂ ਦੀ ਚੱਲਦੀ ਪਈ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਹਲਕਿਆਂ ਦੇ ਵਿੱਚ। ਇਸ ਪੰਜ ਮੈਂਬਰੀ ਕਮੇਟੀ ਦਾ ਭਵਿੱਖ ਕੀ ਹੈ? ਕੀ ਪੰਜ ਮੈਂਬਰੀ ਕਮੇਟੀ ਦੀ ਕੋਈ ਤਾਲਮੇਲ ਜਿਹੜੀ ਆ ਉਹ sukhbir ਧੜੇ ਦੇ ਨਾਲ ਬਣੂਗੀ? ਕਿਉਂਕਿ ਕਮੈਂਟਸ ਦੇ ਵਿੱਚ ਹੀ ਲੋਕ ਇਹ ਵੀ ਲਿਖ ਦਿੰਦੇ ਆ ਵੀ ਇਹ ਜਿਹੜੀ ਭਰਤੀ ਆ ਇਹ ਬੋਗਸ ਹੈ। ਤੇ ਫਿਰ ਇਹ ਸਾਨੂੰ ਜਦੋਂ ਤੱਕ ਸਵਾਲ ਪਹੁੰਚਦੇ ਆ, ਸਾਡੇ ਜਿਹੜੇ ਦਰਸ਼ਕ ਆ ਉਹ ਜਾਣਨਾ ਚਾਹੁੰਦੇ ਆ ਵੀ ਇਸ ਵਕਤ ਇਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਕਿੱਥੋਂ ਤੱਕ ਪਹੁੰਚੀ ਹੈ ਤੇ ਇਹਦਾ ਭਵਿੱਖ ਕੀ ਹੈ।
ਦੇਖੋ ਸੰਦੀਪ ਜੀ, ਇੱਕ ਗੱਲ ਤਾਂ ਸਾਫ਼ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਬਹੁਤ ਵੱਡੇ ਪੱਧਰ ਤੇ punjab 'ਚ ਹੋ ਰਹੀ ਹੈ। 25 ਲੱਖ ਤੋਂ ਜ਼ਿਆਦਾ ਭਰਤੀਆਂ ਜਾ ਚੁੱਕੀਆਂ ਨੇ ਔਰ ਮੈਨੂੰ ਲੱਗਦਾ ਹੈ 10, 15, 20 ਲੱਖ ਭਰਤੀ ਹੋਰ ਜਾ ਸਕਦੀ ਹੈ, ਕਿਉਂਕਿ 15 ਜੂਨ ਜਾਂ 18 ਜੂਨ ਤੱਕ ਭਰਤੀ ਕੀਤੀ ਜਾਣੀ ਹੈ। ਹੁਣ ਤੁਸੀਂ ਵੇਖੋ, ਅੱਜ ਅਸੀਂ 7, 6 ਜਾਂ 7 ਮਈ 'ਚ ਬੈਠੇ ਹਾਂ। ਅੱਜ 6 ਮਈ ਹੈ, ਅਸੀਂ 6 ਮਈ 'ਚ ਬੈਠੇ ਹਾਂ ਔਰ ਹਜੇ 18 ਜੂਨ ਲਈ ਇੱਕ ਮਹੀਨਾ ਪੂਰਾ ਤੇ ਇੱਕ ਹਫ਼ਤਾ ਉੱਤੇ, ਇੱਕ ਹਫ਼ਤੇ ਤੋਂ ਵੀ ਜ਼ਿਆਦਾ ਸਮਾਂ ਪਿਆ। ਸੋ ਇਹ ਭਰਤੀ ਲੱਖਾਂ 'ਚ ਜਾਏਗੀ। ਜਿਹੜਾ ਤੁਹਾਡਾ ਸਵਾਲ ਹੈ ਬਾਰ-ਬਾਰ, ਤੁਸੀਂ ਅੱਗੇ ਵੀ ਕਈ ਵਾਰੀ ਇਹ ਸਵਾਲ ਕਰਦੇ ਹੋ, ਹਾਲਾਂਕਿ ਜਿਹੜਾ ਵਿਰੋਧੀ ਧੜਾ ਹੈ।
ਡੱਲਾ ਸਾਹਿਬ, ਇਸ ਕਰਕੇ ਸਵਾਲ ਕੀਤਾ ਕਿਉਂਕਿ ਕਮੈਂਟਸ ਦੇ ਵਿੱਚ ਨਾ ਬਹੁਤ ਸਾਰੇ ਸਵਾਲ ਆਉਂਦੇ ਆ, ਫਿਰ ਜਿਹੜੇ ਲੋਕ ਆ ਉਹ ਆਪਸ 'ਚ ਹੀ ਚਰਚਾ ਕਰਨ ਲੱਗ ਪੈਂਦੇ ਆ। ਕੋਈ ਉਹਨਾਂ ਨੂੰ ਕਹਿ ਦਿੰਦਾ ਇਹ ਭਰਤੀ ਬੋਗਸ ਹੈ, ਇਹ ਭਰਤੀ ਜਿਹੜੀ ਆ ਇਹਨੂੰ ਮਾਨਤਾ ਨਹੀਂ ਮਿਲਣੀ, ਤਾਂ ਕਰਕੇ ਲੋਕ ਜਿਹੜੇ ਆ ਫਿਰ ਬਹੁਤ ਸਾਰੇ ਕਮੈਂਟਸ ਕਰਦੇ ਆ।
ਦੇਖੋ, ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਉਹ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚ ਕੀ ਲਿਖਿਆ ਹੈ? ਇਹ ਭਰਤੀ ਹੋਣ ਤੋਂ ਬਾਅਦ ਨਵੇਂ ਤੇ ਪੁਰਾਣੇ ਡੈਲੀਗੇਟ ਚੁਣੇ ਜਾਣ। ਜਿੱਦਾਂ ਹੀ ਇਹ ਭਰਤੀ ਪ੍ਰਕਿਰਿਆ ਮੁਕੰਮਲ ਹੁੰਦੀ ਹੈ, ਨਵੇਂ ਤੇ ਪੁਰਾਣੇ ਡੈਲੀਗੇਟ ਚੁਣੇ ਜਾਣ ਔਰ ਉਹ ਡੈਲੀਗੇਟ ਨੇ ਜਿਹੜੇ ਫਿਰ ਉਹ ਜਨਰਲ ਇਜਲਾਸ ਬੁਲਾ ਕੇ ਆਪਣਾ ਪ੍ਰਧਾਨ ਚੁਣ ਲੈਣ, ਉਹ ਡੈਲੀਗੇਟ ਪ੍ਰਧਾਨ ਦੀ ਚੋਣ ਕਰਨ। ਇਹ ਲਿਖਿਆ ਉਹ ਡੈਲੀਗੇਟ ਪ੍ਰਧਾਨ ਦੀ ਚੋਣ ਕਰਨ। ਕੱਲ ਆਪਾਂ ਹੁਕਮਨਾਮਾ ਸਾਹਿਬ ਪੂਰਾ ਪੜ੍ਹ ਦਾਂਗੇ ਕੱਲ ਦੇ ਪ੍ਰੋਗਰਾਮ ਦੇ ਵਿੱਚ। ਹੁਣ ਸੰਦੀਪ ਜੀ, ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ। ਜਥੇਦਾਰ giani ਰਘਬੀਰ singh ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਜ਼ੁਬਾਨੀ ਹੁਕਮ ਵੀ ਦਿੱਤਾ ਸੀ ਵੀ ਤੁਸੀਂ ਆਪਣਾ ਕੰਮ ਕਰੋ, ਭਰਤੀ 'ਚ ਲੇਟ ਕਿਉਂ? ਭਰਤੀ ਕਰ ਰਹੇ ਨੇ। ਇਹ 18 ਜੂਨ ਤੱਕ ਭਰਤੀ ਕਰ ਲੈਣੀ ਹੈ। 18 ਜੂਨ ਤੋਂ 30 ਜੂਨ ਦੇ ਵਿੱਚ ਵਿੱਚ, 31 ਜੂਨ ਦੇ ਵਿੱਚ ਵਿੱਚ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਇਹ ਭਰਤੀ ਆਨਲਾਈਨ ਹੀ ਕਰ ਦੇਣੀ ਹੈ ਪੰਜ ਮੈਂਬਰੀ ਕਮੇਟੀ ਨੇ। ਹੁਣ ਜਿਹੜੇ ਲੋਕ ਦੂਸਰੇ ਧੜੇ ਦੇ ਨੇ, sukhbir badal ਦੇ ਧੜੇ ਦੇ ਨੇ, ਜਿਹੜੇ ਕਹਿੰਦੇ ਨੇ ਪੰਜ ਮੈਂਬਰੀ ਕਮੇਟੀ ਦੀ ਹੋਂਦ ਕੋਈ ਨਹੀਂ, ਸੰਗਤ ਨੇ ਪੰਜ ਮੈਂਬਰੀ ਕਮੇਟੀ ਦੀ ਹੋਂਦ ਦੱਸੀ ਹੈ। ਜਿਹੜੇ ਲੋਕ ਕਹਿੰਦੇ ਨੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਐਡੀ ਹੋ ਨਹੀਂ ਸੀ ਸਕਦੀ, ਉਹ ਸੰਗਤ ਨੇ ਬਹੁਤ ਸਾਰੇ ਲੋਕਾਂ ਦੀ ਆਕੜ ਭੰਨਤੀ। ਹਉਮੈ ਜਿਹੜਾ ਹੈ ਉਹਦੀ ਕੋਈ ਬਹੁਤੀ ਲੰਮੀ ਜ਼ਿੰਦਗੀ ਨਹੀਂ ਹੁੰਦੀ, ਹੰਕਾਰ ਟੁੱਟ ਜਾਂਦਾ। ਵੱਡਿਆਂ ਵੱਡਿਆਂ ਦੇ ਹੰਕਾਰ ਦੁਨੀਆ 'ਚ ਟੁੱਟਦੇ ਨੇ। ਸੋ ਹੰਕਾਰ ਨਹੀਂ ਕਰਨਾ ਚਾਹੀਦਾ, ਕੋਈ ਵੀ ਹੈ, ਸਵਾਲ ਨਹੀਂ ਚੁੱਕਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚੋਂ ਇਹ 7 ਮੈਂਬਰੀ ਕਮੇਟੀ ਆਈ ਸੀ ਔਰ ਬਲਕਿ ਜਿਹੜੇ 2 ਮੈਂਬਰ ਅਸਤੀਫਾ ਦੇ ਗਏ, ਉਹ ਰੱਬ ਨੂੰ ਕਿਸ ਤਰ੍ਹਾਂ ਦੀਆਂ ਅਰਦਾਸ ਬੇਨਤੀਆਂ ਕਰਦੇ ਹੋਣਗੇ ਵੀ ਸਾਨੂੰ ਅਸਤੀਫਾ ਦੇਣਾ ਪਿਆ, ਇਹ ਉਹੀ ਜਾਣਦੇ ਨੇ। ਜਿਨ੍ਹਾਂ ਨੇ ਅਸਤੀਫਾ ਦਿੱਤਾ ਸੰਦੀਪ ਜੀ ਇਸ ਕਮੇਟੀ ਚੋਂ, ਉਹ ਦਿਲੋਂ ਖੁਸ਼ ਨਹੀਂ ਹੋਣੇ। ਹੁਣ ਰੱਬ ਜਾਣਦਾ ਉਹਨਾਂ ਤੇ ਕੀ ਦਬਾਅ ਸੀ, ਕਿਹੜੀ ਉਸ ਵਕਤ ਉਹਨਾਂ ਦੇ ਦਿਮਾਗ ਦੇ ਵਿੱਚ ਸੋਚ ਸੀ ਜਿਹੜੇ ਉਹ ਅਸਤੀਫਾ ਦੇ ਗਏ। ਔਰ ਧਾਮੀ ਸਾਹਿਬ ਨੇ, ਜਿਨ੍ਹਾਂ ਨੇ 2 ਮਹੀਨੇ ਪਹਿਲਾਂ ਮੀਟਿੰਗ ਹੀ ਨਹੀਂ ਬੁਲਾਈ, ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਇੱਕ ਤਰੀਕੇ ਨਾਲ ਮੁਖੀ ਲਾਇਆ ਸੀ ਕਮੇਟੀ ਦਾ। ਹਰਜਿੰਦਰ ਸਿੰਘ ਧਾਮੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਜਿਹੜਾ ਐਡਾ ਸਰਗਰਮ ਵਿਅਕਤੀ ਹੈ, ਲਗਾਤਾਰ ਮੀਟਿੰਗਾਂ ਕਰਦਾ ਹੈ। ਕੱਲ੍ਹ ਪਰਸੋਂ ਮੈਂ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਬਲਵੰਤ ਸਿੰਘ ਰਾਜੂਆਣਾ ਬਾਰੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੂੰ ਜੇਲ੍ਹ ਜਾ ਕੇ ਪਿਛਲੇ ਸਮਿਆਂ 'ਚ ਮਿਲੇ, ਪਿਛਲੇ ਸਮਿਆਂ 'ਚ ਜਥੇਦਾਰ ਸਾਹਿਬ ਵੀ ਨਾਲ ਗਏ, ਉਹਨਾਂ ਦਾ ਵਰਤ ਤੁੜਵਾਇਆ। ਐਡਾ ਸਰਗਰਮ ਵਿਅਕਤੀ ਹੈ, ਵੱਡਾ ਵਿਅਕਤੀ ਹੈ ਹਰਜਿੰਦਰ ਸਿੰਘ ਧਾਮੀ, ਤੇ ਉਹ ਮੀਟਿੰਗ ਹੀ ਨਹੀਂ ਬੁਲਾਉਂਦਾ 2 ਮਹੀਨੇ, 2 ਮਹੀਨੇ ਤੋਂ ਬਾਅਦ ਮੀਟਿੰਗ ਬੁਲਾਉਂਦੇ ਨੇ ਧਾਮੀ ਸਾਹਿਬ। ਇਹਦਾ ਮਤਲਬ ਹੈ ਜਾਂ ਤਾਂ ਧਾਮੀ ਸਾਹਿਬ ਤੇ ਕੋਈ ਦਬਾਅ ਸੀ, ਜਾਂ ਧਾਮੀ ਸਾਹਿਬ ਇੰਨੇ ਜ਼ਿਆਦਾ ਰੁੱਝ ਗਏ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਵਿੱਚ, ਹੁਕਮਨਾਮੇ ਦੇ ਵਿੱਚ ਉਸ ਕਮੇਟੀ ਦੇ ਅਗਵਾਈ ਕਰਨ ਵਾਲੇ ਨੇ, ਉਹ ਸਮਝ ਨਹੀਂ ਪਾ ਰਹੇ। ਤੁਸੀਂ ਵੇਖੋ ਨਾ, ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਚਿੱਠੀਆਂ ਲਿਖੀਆਂ ਧਾਮੀ ਸਾਹਿਬ ਨੂੰ ਵੀ ਧਾਮੀ ਸਾਹਿਬ ਮੀਟਿੰਗ ਸੱਦ ਲਓ। ਧਾਮੀ ਸਾਹਿਬ ਬਹੁਤ ਸਿਆਣੇ ਬਿਆਣੇ ਵਿਅਕਤੀ ਨੇ, ਬੜੇ ਵੱਡੀ ਜ਼ਿੰਮੇਵਾਰੀ ਹੈ ਕੌਮ ਦੀ ਉਹਨਾਂ ਤੇ। ਹੁਣ ਇਹਦਾ ਮਤਲਬ ਹੈ ਜੇ ਮੀਟਿੰਗ ਨਹੀਂ ਬੁਲਾਈ ਗਈ, ਕੋਈ ਗੱਲ ਤਾਂ ਹੈ, ਉਹ ਰੱਬ ਨੇ ਬਾਹਰ ਕੱਢ ਦੇਣੀ ਆਉਣ ਵਾਲੇ ਸਮੇਂ ਦੇ ਵਿੱਚ। ਹੋ ਸਕਦਾ ਧਾਮੀ ਸਾਹਿਬ ਹੀ ਦੱਸ ਦੇਣ ਵੀ ਮੈਂ ਇੰਨਾ ਸਮਾਂ ਮੀਟਿੰਗ ਕਿਉਂ ਨਹੀਂ ਬੁਲਾਈ। ਹੁਣ ਪੰਜ ਮੈਂਬਰੀ ਕਮੇਟੀ ਨੇ ਜਦੋਂ 18 ਜੂਨ ਨੂੰ ਭਰਤੀ ਮੁਕਾ ਲਈ, ਆਨਲਾਈਨ ਕਰਤੀ ਭਰਤੀ, 25 ਲੱਖ ਹੋਵੇ, 30 ਲੱਖ ਹੋਵੇ, 35 ਲੱਖ ਹੋਵੇ, ਮੈਨੂੰ ਇੰਨਾ ਪਤਾ ਹੈ, ਮੈਨੂੰ ਇਹ ਭਰੋਸਾ ਹੈ ਕਿ ਇਸ ਭਰਤੀ ਨੇ sukhbir badal ਧੜੇ ਨਾਲੋਂ ਜ਼ਿਆਦਾ ਮੈਂਬਰਸ਼ਿਪ ਕਰ ਦੇਣੀ ਹੈ, ਜੋ ਉਤਸ਼ਾਹ ਹੈ ਸੰਗਤਾਂ ਦਾ। ਤੁਸੀਂ ਕਦੀ ਵੇਖਿਆ ਕਿ sukhbir badal ਵੱਡੇ ਵੱਡੇ ਪੰਡਾਲਾਂ 'ਚ ਭਰਤੀ ਕਰ ਰਹੇ ਹੋਣ ਬੈਠੇ, ਬਿਕਰਮ ਮਜੀਠੀਆ ਕਾਪੀਆਂ ਭਰ ਰਿਹਾ ਹੋਵੇ ਵੱਡੇ ਵੱਡੇ ਪੰਡਾਲਾਂ 'ਚ, ਇੱਥੇ ਮਨਪ੍ਰੀਤ ਇਆਲੀ ਹੋਵੇ, ਗੁਰਪ੍ਰਤਾਪ ਵਡਾਲਾ ਹੋਣ, ਬੀਬੀ ਸਤਵੰਤ ਕੌਰ ਹੋਣ, ਸੰਤਾ ਸਿੰਘ ਉਮੈਦਪੁਰੀ ਹੋਣ, ਇਕਬਾਲ ਸਿੰਘ ਝੁੰਦਾ ਹੋਣ, ਇਹ ਤੁਰੇ ਹੀ ਫਿਰਦੇ ਨੇ ਮੰਚਾਂ ਤੇ। ਕਦੇ ਪੈਲਸ ਚਲੇ ਜਾਂਦੇ ਨੇ, ਕਦੇ ਕਿਸੇ ਪਿੰਡ ਚਲੇ ਜਾਂਦੇ ਨੇ, ਕਿਤੇ ਗੁਰਦੁਆਰਾ ਸਾਹਿਬ ਮੀਟਿੰਗ ਹੁੰਦੀ ਹੈ। ਤੁਸੀਂ ਵੇਖੋ ਨਾ, ਇਹ ਸਰਗਰਮ ਭਰਤੀ ਦੀ ਨਿਸ਼ਾਨੀ ਹੈ ਜਿਹਦੇ ਵਿੱਚ ਸੰਗਤਾਂ ਦੀ ਸ਼ਮੂਲੀਅਤ ਹੈ। ਇਹ ਤਾਂ ਕੰਧ ਤੇ ਲਿਖਿਆ ਸੰਦੀਪ ਜੀ ਕਿ ਭਰਤੀ ਹੋ ਰਹੀ ਹੈ ਤੇ ਲੋਕਾਂ ਨੇ, punjab ਦੇ ਲੋਕਾਂ ਨੇ ਭਰਤੀ ਹੁੰਦੀ ਦੇਖ ਲਈ। ਇਹ ਲੋਕ ਦੇਖੀ ਜਾ ਰਹੇ ਨੇ, ਲੋਕ ਕਹਿੰਦੇ ਅੱਛਾ ਭਰਤੀ ਹੋ ਰਹੀ ਹੈ, ਅਸੀਂ ਤਾਂ ਦੇਖਣ ਲੱਗ ਗਏ ਜੀ। ਹੁਣ ਜਦੋਂ ਆਨਲਾਈਨ ਹੋ ਗਈ ਮੈਂਬਰਸ਼ਿਪ, ਫਿਰ ਰਹਿ ਕੀ ਗਿਆ? ਫਿਰ ਚੁਣੇ ਜਾਣੇ ਨੇ ਡੈਲੀਗੇਟ। ਔਰ ਮੈਨੂੰ ਇਹ ਲੱਗਦਾ ਕਿ 5 ਮੈਂਬਰੀ ਕਮੇਟੀ ਇਸ ਭਰਤੀ ਦੇ ਮੁਕੰਮਲ ਹੋਣ ਤੋਂ ਬਾਅਦ ਡੈਲੀਗੇਟ ਇਜਲਾਸ ਸੱਦੇਗੀ। ਡੈਲੀਗੇਟ ਬਣਾਏ ਜਾਣਗੇ, ਪਹਿਲਾਂ ਜ਼ਿਲ੍ਹਾ ਪੱਧਰ ਦੇ ਡੈਲੀਗੇਟ ਬਣਨਗੇ, ਸੂਬਾ ਪੱਧਰ ਦੇ ਡੈਲੀਗੇਟ ਬਣਨਗੇ। ਤੇ ਜਦੋਂ ਜ਼ਿਲ੍ਹਾ ਤੇ ਸੂਬੇ ਪੱਧਰ ਦੇ ਡੈਲੀਗੇਟ ਚੁਣੇ ਗਏ, ਕਿਉਂਕਿ ਹੁਕਮਨਾਮੇ ਦੇ ਵਿੱਚ ਲਿਖਿਆ ਹੋਇਆ ਹੈ, ਹੁਕਮਨਾਮਾ ਸਾਹਿਬ ਕਹਿ ਰਹੇ ਨੇ ਡੈਲੀਗੇਟ ਚੁਣੋ ਨਵੇਂ ਪੁਰਾਣੇ, ਤੇ ਜਦੋਂ ਸੰਦੀਪ ਜੀ ਡੈਲੀਗੇਟ ਚੁਣੇ ਗਏ ਤੇ ਫੇਰ ਕੀ ਰਹਿ ਗਿਆ? ਫਿਰ ਤਾਂ ਜਨਰਲ ਇਜਲਾਸ ਹੀ ਬੁਲਾਣਾ ਨਾ ਉਸ ਡੈਲੀਗੇਟ ਨੇ, ਜਦੋਂ ਸਾਰੇ ਸੂਬੇ ਦੇ ਡੈਲੀਗੇਟ ਚੁਣੇ ਗਏ। ਔਰ ਤੁਸੀਂ ਅੱਜ ਲਿਖ ਲਓ, ਜੋ ਮੈਨੂੰ ਲੱਗਦਾ ਅਗਰ ਰੱਬ ਦੀ ਮਰਜ਼ੀ ਮੁਤਾਬਕ ਸਭ ਕੁਝ ਹੋਇਆ ਤੇ 15 ਅਗਸਤ ਤੋਂ ਪਹਿਲਾਂ ਪਹਿਲਾਂ shiromani akali dal 5 ਮੈਂਬਰੀ ਦੀ ਕਮੇਟੀ ਦੀ ਭਰਤੀ ਚੋਂ ਨਵੇਂ ਪ੍ਰਧਾਨ ਵਾਲੇ ਪਾਸੇ ਵਧੂਗਾ। ਹੁਣ ਉਹ ਗੱਲ ਇੱਕ ਵੱਖਰੀ ਹੈ ਕਿ ਕਿਉਂਕਿ ਦੂਸਰਾ ਧੜਾ ਕਹਿ ਰਿਹਾ ਵੀ ਅਸੀਂ ਭਰਤੀ ਕਰ ਲਈ, sukhbir badal ਵਾਲਾ ਧੜਾ, sukhbir badal ਪ੍ਰਧਾਨ ਬਣ ਗਏ, ਉਹਨਾਂ ਦਾ ਦਾਅਵਾ ਇੰਨਾ ਹੈ ਕਿ ਸਾਡੇ ਕੋਲੇ ਭਾਰਤੀ ਚੋਣ ਕਮਿਸ਼ਨ ਦੀ ਮਨਜ਼ੂਰੀ ਹੈ, ਸਾਡੇ ਕੋਲੇ ਪਾਰਟੀ ਰਜਿਸਟਰਡ ਹੈ, ਅਸੀਂ ਰਜਿਸਟਰਡ ਹਾਂ, ਸਾਡੇ ਕੋਲੇ ਮਾਨਤਾ ਹੈ, ਅਸੀਂ ਵਿਧੀ ਵਿਧਾਨ ਨਾਲ ਚੋਣ ਕੀਤੀ ਹੈ। ਇੱਧਰ 5 ਮੈਂਬਰੀ ਕਮੇਟੀ ਹੁਕਮਨਾਮੇ ਦੇ ਹਿਸਾਬ ਨਾਲ ਭਰਤੀ ਕਰ ਰਹੀ ਹੈ, ਇੱਧਰ ਵੀ ਭਾਵਨਾਵਾਂ ਨੇ। ਹੁਣ ਜਾਂ ਤਾਂ ਜਦੋਂ ਇਹਨਾਂ ਨੇ ਡੈਲੀਗੇਟ ਚੁਣ ਲਏ, ਜਾਂ ਤਾਂ ਪ੍ਰਧਾਨਗੀ ਦੀ ਚੋਣ ਹੋ ਜਾਊਗੀ, ਨਹੀਂ ਤਾਂ ਇਹ ਮਾਮਲਾ ਫਿਰ ਅਦਾਲਤਾਂ ਦੇ ਵਿੱਚ ਜਾਏਗਾ। ਹੁਣ ਕੱਲ ਪਰਸੋਂ ਹੀ giani kuldeep singh gadgaj ਕਹਿ ਰਹੇ ਸੀ ਕਿ ਸਿੱਖਾਂ ਨੂੰ ਆਪਣੇ ਮਸਲੇ ਕੋਰਟ ਕਚਹਿਰੀਆਂ ਦੀ ਬਜਾਏ ਗੁਰੂ ਘਰ ਨਿਬੇੜ ਲੈਣੇ ਚਾਹੀਦੇ ਹੈ। ਹੁਣ ਜਾਂ ਤਾਂ ਫਿਰ giani kuldeep singh gadgaj ਨਿਬੇੜਨਗੇ। ਪੰਜ ਮੈਂਬਰੀ ਕਮੇਟੀ ਨੇ ਕਹਿਣਾ ਆਹ ਪਈ ਹੈ ਜੀ ਭਰਤੀ, ਹੁਕਮਨਾਮੇ ਦੇ ਮੁਤਾਬਕ ਡੈਲੀਗੇਟ ਅਸੀਂ ਚੁਣ ਲਏ ਤੇ ਹੁਣ ਸਾਨੂੰ ਡੈਲੀਗੇਟ ਇਜਲਾਸ ਅਸੀਂ ਸੱਦਣਾ, ਤੇ ਜੇ ਦੂਜੇ ਰੋਕਣਗੇ ਫਿਰ ਇਹ ਜਥੇਦਾਰ ਸਾਹਿਬ ਕੋਲ ਚਲੇ ਜਾਣਗੇ ਜਾਂ ਕੋਰਟ ਕਚਹਿਰੀ 'ਚ ਕੋਈ ਚਲਿਆ ਜਾਊਗਾ, ਇਹੀ ਹੋਣਾ ਜੀ। ਪਰ ਇਸ ਭਰਤੀ ਦਾ, ਜਿਹੜੀ ਇਹ ਭਰਤੀ ਹੈ, ਜਿਹੜੀ ਐਡੀ ਵੱਡੀ ਭਰਤੀ ਭਾਵਨਾਵਾਂ ਦੇ ਨਾਲ ਸਿੱਖ ਕੌਮ ਦੀ ਹੋਈ ਹੈ, ਇਸ ਭਰਤੀ ਨੂੰ ਕੋਈ ਅੱਖੋਂ ਪਰੋਖੇ ਕਰਦੇ ਉਹ ਨਹੀਂ ਸੰਭਵ ਹੈ, ਕਿਉਂਕਿ ਇਹ ਗੁਰੂ ਦੀ ਮਰਜ਼ੀ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਸੰਗਤ ਦੀ ਭਰਤੀ ਹੈ। ਸੰਦੀਪ ਜੀ, ਇਸ ਭਰਤੀ ਨੂੰ ਤੁਸੀਂ ਅੱਖਾਂ ਬੰਦ ਕਰਕੇ, ਜਿਹਨੂੰ ਅੰਗਰੇਜ਼ੀ ਦਾ ਸ਼ਬਦ ਹੈ, ਇਗਨੋਰ ਨਹੀਂ ਕਰ ਸਕਦੇ। ਇਸ ਭਰਤੀ ਨੂੰ ਤੁਸੀਂ ਰੱਦ ਨਹੀਂ ਕਰ ਸਕਦੇ।
ਚਲੋ ਆਪਾਂ ਵੀ ਬਿਲਕੁਲ ਡੱਲਾ ਸਾਹਿਬ, ਆਪਾਂ ਵੀ ਉਹਨਾਂ ਦਰਸ਼ਕਾਂ ਤੋਂ ਇਹੀ ਉਮੀਦ ਕਰਦੇ ਹਾਂ ਕਿ ਕਮੈਂਟਸ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਨਾ ਕੀਤਾ ਜਾਵੇ, ਕਿਉਂਕਿ ਇਹ 2 ਦਸੰਬਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਹੋਇਆ ਕਿ ਨਵੀਂ ਭਰਤੀ ਕਰੋ, ਨਵੇਂ ਡੈਲੀਗੇਟਸ ਦੀ ਚੋਣ ਕਰੋ ਤੇ ਨਵੇਂ ਫੇਰ ਉਸ ਤੋਂ ਬਾਅਦ ਜਿਹੜੀ ਆ ਪੂਰੀ ਪ੍ਰਧਾਨਗੀ ਕਮੇਟੀ ਜਿਹੜੀ ਆ ਉਸ ਨੂੰ ਚੁਣਿਆ ਜਾਵੇ। ਸੋ ਡੱਲਾ ਸਾਹਿਬ ਨੇ ਬਖੂਬ ਉਹਨੂੰ ਪੂਰਾ ਵਿਸਤਾਰ ਦੇ ਨਾਲ ਸਮਝਾ ਦਿੱਤਾ। ਸੋ ਸੰਯਮ ਬਣਾ ਕੇ ਰੱਖੋ, ਮਰਿਆਦਾ ਦਾ, ਭਾਸ਼ਾ ਦੀ ਮਰਿਆਦਾ ਦਾ ਕਮੈਂਟਸ ਦੇ ਵਿੱਚ ਜ਼ਰੂਰ ਖਿਆਲ ਰੱਖਿਆ ਕਰੋ। ਹੁਣ ਡੱਲਾ ਸਾਹਿਬ, ਆਪਾਂ ਚੱਲਦੇ ਹਾਂ, ਕੱਲ punjab ਸਰਕਾਰ ਨੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਸੀਗਾ ਪਾਣੀਆਂ ਦੇ ਮੁੱਦੇ ਤੇ, ਖਾਸ ਤੌਰ ਤੇ BBMB ਨੂੰ ਲੈ ਕੇ, ਜਿੱਥੇ ਇਹ ਮਤਾ ਕੀਤਾ ਗਿਆ, ਇਹ ਰਾਏ ਬਣੀ 117 ਦੇ 17 ਵਿਧਾਇਕਾਂ ਦੀ ਵੀ punjab ਸਰਕਾਰ ਜਿਹੜੀ ਹੈ ਉਹ haryana ਨੂੰ ਇੱਕ ਬੂੰਦ ਵੀ ਪਾਣੀ ਨਹੀਂ ਦੇਵੇਗੀ। ਨਾਲ ਹੀ ਇਹ ਮਤਾ ਪਾਇਆ ਗਿਆ ਕਿ ਡੈਮ ਸਿਕਿਉਰਿਟੀ, ਯਾਨੀ ਕਿ ਡੈਮਸ ਦੀ ਜਿਹੜੀ ਸੁਰੱਖਿਆ, 2021 ਦਾ ਇੱਕ ਨਵਾਂ ਐਕਟ ਬਣਾਇਆ ਗਿਆ, ਉਹਨੂੰ ਅਸੀਂ ਰੱਦ ਕਰਦੇ ਹਾਂ। ਆਪਣੇ ਸੂਬੇ ਦੇ ਵਿੱਚ ਜਿਹੜੇ ਡੈਮ ਆ, punjab ਸੂਬੇ ਦੇ ਵਿੱਚ ਜਿੰਨੇ ਵੀ ਡੈਮਸ ਆ, ਉਹਨਾਂ ਦੀ ਸੁਰੱਖਿਆ punjab police ਕਰੇਗੀ। ਪਰ ਅੱਜ ਅਖਬਾਰ ਦੇ ਵਿੱਚ ਖਬਰ ਛਪਦੀ ਹੈ, ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਕਿ ਦਬਾਅ ਪਾਇਆ ਜਾ ਰਿਹਾ BBMB ਤੇ ਕਿ ਪਾਣੀ ਰਾਤੋਂ ਰਾਤ ਜਿਹੜਾ ਇਹ ਹਰਿਆਣੇ ਵੱਲ ਨੂੰ ਛੱਡਿਆ ਜਾਵੇ, ਤੇ ਪਰ punjab ਸਰਕਾਰ ਦੇ ਅਫਸਰਾਂ ਦੀ ਮੁਸਤੈਦੀ ਦੇ ਨਾਲ ਇਦਾਂ ਨਹੀਂ ਹੋਇਆ। ਡੱਲਾ ਸਾਹਿਬ, ਫਿਰ ਵਿਸ਼ੇਸ਼ ਸੈਸ਼ਨ ਸੱਦਣ ਦਾ ਕੀ ਮਾਇਨਾ ਰਹਿ ਜਾਂਦਾ ਜੀ?
ਦੇਖੋ, ਅੱਜ ਦੋ ਗੱਲਾਂ ਵੱਡੀਆਂ ਨੇ। punjab ਤੇ haryana ਹਾਈ ਕੋਰਟ ਦੇ ਵਿੱਚ ਅੱਜ ਕੋਈ ਨਾ ਕੋਈ ਫੈਸਲਾ ਆ ਸਕਦਾ ਹੈ, ਕਿਉਂਕਿ ਸੁਣਵਾਈ ਲਗਾਤਾਰ ਚੱਲ ਰਹੀ ਹੈ। punjab ਤੇ haryana ਹਾਈ ਕੋਰਟ ਦੇ ਵਿੱਚ ਦੋ ਤਰ੍ਹਾਂ ਦੇ ਫੈਸਲੇ ਆ ਸਕਦੇ ਆ। ਇੱਕ ਤਾਂ punjab ਤੇ haryana ਹਾਈ ਕੋਰਟ ਇਹ ਕਹਿ ਸਕਦੀ ਹੈ punjab ਸਰਕਾਰ ਨੂੰ ਵੀ ਤੁਸੀਂ ਆਪਣੀ ਪੁਲਿਸ ਸੁਰੱਖਿਆ ਉੱਥੋਂ ਹਟਾਓ। ਦੂਸਰਾ ਇਹ ਆ ਸਕਦੀ ਹੈ ਕਿ ਅਗਰ punjab ਸਰਕਾਰ ਆਪਣੀ ਪੁਲਿਸ ਫੋਰਸ ਨਾਲ ਡੈਮ ਦੀ ਸੁਰੱਖਿਆ ਕਰ ਰਹੀ ਹੈ, ਇਹਦੇ ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਤੀਸਰਾ, ਸੁਣਵਾਈ ਅੱਗੇ ਪੈ ਸਕਦੀ ਹੈ। ਸੋ ਇਹ ਤਾਂ ਜਿਵੇਂ ਜਿਵੇਂ ਦਿਨ ਅੱਗੇ ਵਧੂਗਾ, ਸ਼ਾਮ ਨੂੰ 7 ਵਜੇ ਤੱਕ ਇਹਦੇ ਤੇ ਪੂਰੀ ਕਲੈਰਿਟੀ ਹੋ ਜਾਊਗੀ। ਕਈ ਵਾਰੀ ਆਰਡਰ ਅਦਾਲਤਾਂ ਦੇ ਰਿਜ਼ਰਵ ਰੱਖ ਲਏ ਜਾਂਦੇ ਨੇ। ਲੜਾਈ ਪਾਣੀਆਂ ਦੀ ਚੱਲ ਰਹੀ ਹੈ, ਸਿਆਸੀ ਲੜਾਈ। ਜਿਵੇਂ ਤੁਸੀਂ ਕਿਹਾ, ਕੱਲ ਵਿਧਾਨ ਸਭਾ 'ਚ punjab ਨੇ ਕਹਿਤਾ ਵੀ ਅਸੀਂ ਪਾਣੀ ਨਹੀਂ ਦੇਣਾ। ਹੁਣ ਇਹ ਖਬਰ ਆਈ ਹੈ ਮੀਡੀਆ ਦੇ ਵਿੱਚ ਵੀ ਰਿਪੋਰਟ ਹੋਈ ਹੈ ਇੱਕ ਜਗ੍ਹਾ ਕਿ ਕੱਲ ਰਾਤ ਇੱਕ ਵਾਰ ਫੇਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ haryana ਨੂੰ ਔਰ ਉਹਨਾਂ ਨੇ haryana ਦੇ ਅਫਸਰਾਂ ਤੇ ਦਬਾਅ ਬਣਾਇਆ ਕਿ ਤੁਸੀਂ ਹੀ ਪਾਣੀ ਛੱਡ ਦਿਓ। ਪਰ punjab ਸਰਕਾਰ ਨੇ ਫੌਰੀ ਉਹਨਾਂ ਨੂੰ ਤਾਰ ਭੇਜੀ, ਜਿਵੇਂ ਆਪਾਂ ਪਹਿਲਾਂ ਡਾਕਖਾਨਿਆਂ ਚੋਂ ਤਾਰ ਭੇਜਦੇ ਸੀ ਨਾ ਜੀ, ਈਮੇਲ ਕੀਤੀ ਜਾਂ ਤਾਰ ਭੇਜੀ, ਐਮਰਜੈਂਸੀ ਸੁਨੇਹਾ ਭੇਜਿਆ ਲਿਖਤੀ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪਾਣੀ ਛੱਡਣ ਦੀ ਕਾਹਲੀ ਨਾ ਕਰੇ, ਕਿਉਂਕਿ punjab ਵਾਲੇ ਹਿੱਸੇ 'ਚ ਜਿਹੜਾ ਭਾਖੜਾ ਡੈਮ ਤੋਂ ਬਾਅਦ ਨੰਗਲ ਡੈਮ ਕੈਚਮੈਂਟ ਏਰੀਏ ਤੋਂ ਬਾਅਦ ਜਿਹੜੀਆਂ ਸਾਡੀਆਂ ਨਹਿਰਾਂ ਨੇ, ਉਹਨਾਂ 'ਚ ਕਈ ਜਗ੍ਹਾ ਸਾਡੀ ਮੁਰੰਮਤ ਦਾ ਕੰਮ ਚੱਲ ਰਿਹਾ ਹੈ। ਸਰਕਾਰ ਨੂੰ ਬਿਨਾਂ ਦੱਸੇ ਪਾਣੀ ਨਾ ਛੱਡਿਆ ਜਾਵੇ। ਕਈ ਜਗ੍ਹਾ ਤੋਂ ਕਿਨਾਰੇ ਟੁੱਟਣ ਦਾ ਖਤਰਾ ਹੈ, ਕਿਉਂਕਿ ਜਦੋਂ ਤੱਕ ਸਿੰਚਾਈ ਮਹਿਕਮਾ ਕਿਸੇ ਨਹਿਰ ਬਾਰੇ NOC ਨਹੀਂ ਦਿੰਦਾ ਪਾਣੀ ਛੱਡਣ ਦੀ ਵੀ ਹਾਂਜੀ ਪਾਣੀ ਛੱਡ ਲਓ। ਜਿਵੇਂ ਹੁਣ ਸਾਡੇ ਬਹੁਤ ਸਾਰੇ ਨਹਿਰਾਂ ਨੇ ਜੀ ਜਿਹੜੀਆਂ ਝੋਨੇ ਵੇਲੇ ਇਰੀਗੇਸ਼ਨ ਦਿੰਦੀਆਂ ਨੇ, ਤੇ ਪਾਣੀ ਉਦੋਂ ਛੱਡਿਆ ਜਾਂਦਾ ਜਦੋਂ ਹੇਠਾਂ ਮਹਿਕਮਾ NOC ਦੇ ਦਿੰਦਾ ਜੀ ਬਿਲਕੁਲ ਰਾਹ ਸਾਫ਼ ਹੈ, ਕਿਨਾਰੇ ਬਿਲਕੁਲ ਠੀਕ ਨੇ, ਸਾਫ਼ ਸਫਾਈ ਨਹਿਰ ਦੀ ਹੋਊਗੀ, ਹੁਣ ਤੁਸੀਂ ਇਹਨਾਂ 'ਚ ਪਾਣੀ ਛੱਡ ਲਓ। ਸੋ punjab ਸਰਕਾਰ ਨੇ ਜਦੋਂ ਇਹ ਤਕਨੀਕੀ ਗੱਲ ਕਹਿਤੀ, ਜੇ ਹੁਣ ਉੱਤੋਂ ਪਾਣੀ ਵੱਧ ਘੱਟ ਉਹਨਾਂ ਨੇ ਛੱਡਤਾ ਹਫੜਾ ਦਫੜੀ 'ਚ, ਇੱਥੇ ਕਿਨਾਰੇ ਕਨੂਰੇ ਟੁੱਟੇ ਹੋਏ, ਫਿਰ ਜਾਨ ਮਾਲ ਦਾ ਖਤਰਾ ਖੜਾ ਹੋ ਸਕਦਾ ਹੈ। ਅਚਾਨਕ punjab ਦੀ ਨਹਿਰ 'ਚ ਪਾਣੀ ਦਾ ਦਬਾਅ ਵੱਧ ਜੇ ਤੇ ਫਿਰ ਖਤਰਾ ਖੜਾ ਹੋ ਸਕਦਾ। ਇਸ ਕਰਕੇ ਹਰਿਆਣੇ ਦੇ ਅਫਸਰ ਰਾਤ ਨੂੰ ਚੁੱਪ ਕਰ ਗਏ, ਇਸ ਤਰੀਕੇ ਦੀਆਂ ਖਬਰਾਂ ਮਿਲੀਆਂ ਨੇ। ਪਰ ਅਗਰ ਅਦਾਲਤ ਕਹਿ ਦਿੰਦੀ ਹੈ punjab ਨੂੰ ਕਿ ਤੁਸੀਂ ਆਪਣੀ ਪੁਲਿਸ ਸਿਕਿਉਰਿਟੀ ਹਟਾਓ, ਫਿਰ ਅਗਰ punjab 'ਚ ਨਹਿਰਾਂ ਜਿੱਥੋਂ ਪਾਣੀ ਜਾਣਾ ਹੈ ਅਗਰ ਉਹਨਾਂ ਦੇ ਕਿਨਾਰੇ ਤਦ ਤੱਕ ਠੀਕ ਨਾ ਹੋਏ, ਫਿਰ ਵੀ ਤਦ ਤੱਕ ਪਾਣੀ ਨਹੀਂ ਛੱਡਿਆ ਜਾ ਸਕਦਾ। ਇਸ ਕਰਕੇ ਜਦੋਂ ਤੱਕ ਨਹਿਰਾਂ ਦੇ ਵਿੱਚ ਪਾਣੀ ਛੱਡਣ ਦੀ NOC ਨਹੀਂ ਮਿਲਦੀ, ਹੋ ਸਕਦਾ punjab ਵਾਲੇ ਪਾਸੇ ਨਹਿਰਾਂ ਦੇ ਕਿਨਾਰੇ ਠੀਕ ਕਰਨ ਨੂੰ 10-15 ਦਿਨ ਹੀ ਲੱਗ ਜਾਣ ਸੰਦੀਪ ਜੀ। ਸੋ ਜਦੋਂ ਤੱਕ ਨਹਿਰਾਂ ਦੇ ਕਿਨਾਰੇ ਠੀਕ ਨਹੀਂ ਹੁੰਦੇ, ਪਾਣੀ ਤਾਂ ਨਹੀਂ ਛੱਡਿਆ ਜਾ ਸਕਦਾ ਨਾ। ਸਾਨੂੰ ਹਰ ਚੀਜ਼ ਨੂੰ ਹਰ ਚੀਜ਼ ਨੂੰ ਸ਼ੱਕ ਨਾਲ ਨਹੀਂ ਦੇਖਣਾ ਚਾਹੀਦਾ
ਅੱਛਾ ਡੱਲਾ ਸਾਹਿਬ, ਮੈਨੂੰ ਇੱਥੇ ਇੱਕ ਗੱਲ ਚੇਤੇ ਆ ਗਈ, ਇਹਦੇ ਨਾਲ ਹੀ ਮੇਰਾ ਸਵਾਲ ਯਾਦ ਹੈ ਡੱਲਾ ਸਾਹਿਬ, ਜਿਸ ਦਿਨ ਅਸੀਂ ਪਹਿਲਾ ਪ੍ਰੋਗਰਾਮ BBMB ਦੇ ਉੱਤੇ ਕੀਤਾ ਸੀਗਾ ਤੇ ਤੁਸੀਂ SYL ਦਾ ਜ਼ਿਕਰ ਕੀਤਾ ਸੀ, ਤੁਸੀਂ ਕਿਹਾ ਸੀ ਦੇਖ ਲਿਓ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਜਿੰਨ ਜਿਹੜਾ ਬੋਤਲ ਤੋਂ ਬਾਹਰ ਆ ਜਾਣਾ SYL ਦਾ, ਤੇ ਅੱਜ ਉਹੀ ਗੱਲ ਹੋਈ।
ਜੀ।
ਜਿੱਥੇ ਇਹ ਖਬਰ ਰਿਪੋਰਟ ਹੋਈ ਆ, ਉੱਥੇ ਹੀ ਕੇਂਦਰ ਵੱਲੋਂ SYL ਦੇ ਉੱਤੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਉਹਦੇ ਵਿੱਚ ਵੀ ਅੱਜ ਇੱਕ ਨਿਰਦੇਸ਼ ਆਏ ਆ। ਆਪਾਂ ਉਦੋਂ ਹੀ ਇਹ ਗੱਲ ਕੀਤੀ ਸੀਗੀ ਵੀ ਮਸਲਾ BBMB ਦਾ, ਪਰ ਇਹ ਜੁੜ SYL ਦੇ ਨਾਲ ਜਾਣਾ। ਉਹ ਵੀ ਰਿਪੋਰਟ ਜਰਾ ਦੱਸਿਓ ਡੱਲਾ ਸਾਹਿਬ ਕੀ ਹੈ।
ਦੇਖੋ, ਸੁਪਰੀਮ ਕੋਰਟ ਤਾਂ ਲਗਾਤਾਰ ਸੰਦੀਪ ਜੀ ਇਹ ਕਹਿੰਦਾ ਆ ਰਿਹਾ ਹੈ ਕਿ ਦੋਵੇਂ ਸੂਬੇ ਆਪਸ 'ਚ ਗੱਲਬਾਤ ਦੇ ਨਾਲ ਮਸਲਾ ਹੱਲ ਕਰਨ, ਭਾਰਤ ਸਰਕਾਰ ਦੇ ਨਾਲ ਰਾਬਤੇ 'ਚ ਰਹਿਣ। ਦੇਖੋ, ਭਾਰਤ ਸਰਕਾਰ ਕੋਲੇ ਇਹ ਮੌਕਾ ਹੈ, ਜਦੋਂ ਪਾਕਿਸਤਾਨ ਵਾਲੇ ਪਾਸੇ ਸਿੰਧੂ ਜਲ ਸਮਝੌਤਾ ਭਾਰਤ ਸਰਕਾਰ ਨੇ ਇੱਕ ਤਰੀਕੇ ਨਾਲ ਰੋਕ ਲਿਆ, ਸਸਪੈਂਡ ਕਹਿ ਲਓ, ਤੇ punjab ਵਾਲੇ ਪਾਣੀਆਂ ਦੇ ਸਮਝੌਤੇ ਨਵੇਂ ਸਿਰੇ ਤੋਂ ਵਿਚਾਰੇ ਜਾਣੇ ਚਾਹੀਦੇ ਨੇ। ਮੈਂ ਕਹਿੰਦਾ ਭਾਰਤੀ ਜਨਤਾ ਪਾਰਟੀ ਦਾ punjab 'ਚ ਵੋਟਾਂ ਦਾ ਆਧਾਰ ਵੱਧ ਜਾਊਗਾ ਅਗਰ ਭਾਰਤੀ ਜਨਤਾ ਪਾਰਟੀ ਕੇਂਦਰ ਵਾਲੀ ਕਾਂਗਰਸ ਵਾਲੇ ਕੀਤੇ ਗੈਰ ਮਰਿਆਦਤ ਸਮਝੌਤੇ ਰੱਦ ਕਰ ਦਿੰਦੀ ਹੈ। ਅਗਰ ਬੀਜੇਪੀ, ਨਰਿੰਦਰ ਮੋਦੀ punjab 'ਚ ਪਾਣੀਆਂ ਦਾ ਰਾਖਾ ਬਣ ਕੇ ਉੱਭਰ ਜੂਗਾ ਅਗਰ ਨਰਿੰਦਰ ਮੋਦੀ ਸਾਰੇ ਸਮਝੌਤੇ ਰੱਦ ਕਰਕੇ ਕਾਂਗਰਸ ਵਾਲੇ ਨਵੇਂ ਸਿਰੇ ਤੋਂ ਪੰਜਾਬੀਆਂ ਦੀ ਸਹਿਮਤੀ ਨਾਲ, ਗੱਲਬਾਤ ਦੇ ਨਾਲ ਸਮਝੌਤੇ ਕਰ ਲੈਂਦੇ ਨੇ। ਅਸੀਂ ਬਤੌਰ ਪੰਜਾਬੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਹ ਆਸ ਕਰ ਸਕਦੇ ਹਾਂ ਕਿ ਉਹ ਕਾਂਗਰਸ ਵੱਲੋਂ ਕੀਤੇ ਗਏ ਗਲਤ ਸਮਝੌਤਿਆਂ ਨੂੰ ਰੱਦ ਕਰਨ। ਅਗਰ ਨਰਿੰਦਰ ਮੋਦੀ ਨੇ ਵੱਡੇ ਵੱਡੇ ਫੈਸਲੇ ਕੀਤੇ ਨੇ, ਇਹ ਵੀ ਕਰ ਦੇਣਾ ਚਾਹੀਦਾ ਹੈ। punjab ਨਾਲ ਹੋਏ ਜਿਹੜੇ ਪੁਰਾਣੇ ਸਮਝੌਤੇ ਨੇ, ਉਹ ਰੱਦ ਕਰਕੇ, ਕਾਂਗਰਸ ਵਾਲਿਆਂ ਨੇ ਕੀਤੇ ਸੀ, ਉਹ ਨਵੇਂ ਸਿਰੇ ਤੋਂ ਬੀਜੇਪੀ ਕਰ ਲਏ ਪੰਜਾਬੀਆਂ ਦੀ ਸਮਝ ਬੂਝ ਮੁਤਾਬਕ, ਪੰਜਾਬੀਆਂ ਦੀ ਸਹਿਯੋਗ ਨਾਲ, ਕਿਉਂਕਿ ਪਾਣੀ ਸਾਡੇ ਕੋਲੇ ਹੈ ਨਹੀਂ। ਹੁਣ ਇਹਦੇ ਨਾਲ ਨਾਲ ਸੰਦੀਪ ਜੀ, ਇੱਕ ਵੱਡੀ ਗੱਲ ਜਿਹੜੀ ਇੱਥੇ ਕਰਨੀ ਬਣਦੀ ਹੈ, ਪਾਣੀਆਂ ਦਾ ਸੰਕਟ ਕੁੱਲ ਦੁਨੀਆ 'ਚ ਬਣ ਰਿਹਾ, ਖਾਸ ਤੌਰ ਤੇ ਸਾਡੇ ਖਿੱਤੇ 'ਚ। ਤੁਸੀਂ ਵੇਖੋ, ਦਰਿਆਵਾਂ ਦਾ ਜਿਹੜਾ ਵਹਾਅ ਹੈ ਉਹ ਲਗਾਤਾਰ ਘਟ ਰਿਹਾ ਹੈ। ਕੱਲ ਵਿਧਾਨ ਸਭਾ ਦੇ ਵਿੱਚ ਰਾਣਾ ਗੁਰਜੀਤ ਸਿੰਘ ਨੇ ਵੀ ਇਹ ਗੱਲ ਕੀਤੀ ਸੀ ਕਿ punjab ਦੇ ਵਿੱਚ ਜਿਹੜਾ ਦਰਿਆਈ ਪਾਣੀ ਹੈ ਉਹ ਘਟਿਆ, ਕਿਉਂਕਿ ਦਰਿਆਵਾਂ ਦਾ ਵਹਾਅ ਘਟ ਰਿਹਾ। ਹੁਣ ਦਰਿਆਵਾਂ ਦੇ ਵਹਾਅ ਘਟਣ ਦਾ ਨਤੀਜਾ ਦੇਖੋ ਕਿ ਪਾਕਿਸਤਾਨ ਨੂੰ ਜਦੋਂ ਤੱਕ ਅਸੀਂ ਸਿੰਧੂ ਜਲ ਸਮਝੌਤਾ ਕੀਤਾ, ਪਾਕਿਸਤਾਨ ਨੂੰ ਤਾਂ ਉਹਦੇ ਹਿੱਸੇ ਦਾ ਪਾਣੀ ਜਾ ਰਿਹਾ ਸੀ, ਬਲਕਿ ਪਾਕਿਸਤਾਨ ਨੂੰ ਉਹਦੇ ਹਿੱਸੇ ਨਾਲੋਂ ਵੱਧ ਪਾਣੀ ਜਾ ਰਿਹਾ ਸੀ। ਤੁਹਾਨੂੰ ਮੈਂ ਜਿਹੜੀ ਅਸਲੀ ਗੱਲ ਦੱਸਾਂ, ਪਾਕਿਸਤਾਨ ਨੂੰ ਜਿੰਨਾ ਹਿੱਸਾ ਸਮਝੌਤਿਆਂ ਮੁਤਾਬਕ ਜਾਣਾ ਬਣਦਾ ਹੈ, ਉਹਦੇ ਨਾਲੋਂ ਵੀ ਵੱਧ ਪਾਣੀ ਜਾ ਰਿਹਾ ਸੀ। ਆ punjab ਦੇ ਹਰੀਕੇ ਪੱਤਨ ਤੋਂ ਵੀ ਜਦੋਂ ਹੜ੍ਹ ਹੁੜ ਆਉਂਦੇ ਨੇ, ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਵੱਧ ਪਾਣੀ ਚਲਿਆ ਜਾਂਦਾ ਹੈ, ਹਰੀਕੇ ਪੱਤਨ ਸਾਰਾ ਅੱਗੇ ਨਿਕਲ ਜਾਂਦਾ ਹੈ। ਤੇ ਤੁਸੀਂ ਵੇਖੋ, ਰਾਵੀ ਤੋਂ ਵੀ ਵੱਧ ਪਾਣੀ ਜਾਂਦਾ ਰਿਹਾ ਕਿੰਨਾ ਸਮਾਂ। ਹੁਣ ਵੀ ਜਦੋਂ ਪਾਣੀ ਦਾ ਪੱਧਰ ਵੱਧਦਾ ਤੇ ਵੱਧ ਚਲਿਆ ਜਾਂਦਾ। ਇਸੇ ਤਰ੍ਹਾਂ ਸਿੰਧੂ ਜਲ ਸਮਝੌਤੇ ਦੇ ਤਹਿਤ ਹੁਣ ਪਿਛਲੇ ਕੁਝ ਦਿਨਾਂ ਤੋਂ ਕੁਦਰਤ ਵੇਖੋ ਤੁਸੀਂ, ਪਾਣੀ ਦਾ ਵਹਾਅ ਦਰਿਆਵਾਂ 'ਚ ਘਟ ਗਿਆ ਔਰ ਜਿਹੜਾ ਜੰਮੂ ਦੇ ਰਾਮਬਾਨ ਵਿਖੇ ਸਾਡਾ ਬਗਲੀਹਾਰ ਡੈਮ ਹੈ, ਉੱਥੇ ਵੀ ਉੱਥੋਂ ਜਿਹੜਾ ਪਾਣੀ ਜਾਂਦਾ ਸੀ ਪਾਕਿਸਤਾਨ ਨੂੰ, ਉਹਦਾ ਵਹਾਅ ਘਟ ਗਿਆ। ਔਰ ਇਸ ਵਕਤ ਪਾਕਿਸਤਾਨ 'ਚ ਕੀ ਮਾੜੇ ਹਾਲ ਹੈ, ਮੈਂ ਤੁਹਾਨੂੰ ਦੱਸਦਾ। ਜਿਹੜਾ ਚਨਾਬ ਦਾ ਪਾਣੀ ਜਾਂਦਾ ਪਾਕਿਸਤਾਨ 'ਚ,
ਜੀ,
ਤੁਸੀਂ ਵੇਖੋ ਕਈ ਜ਼ਿਲ੍ਹੇ ਪਾਕਿਸਤਾਨ ਦੇ ਕਵਰ ਹੁੰਦੇ ਨੇ, ਉੱਥੇ 87,000 ਕਿਊਸਿਕ ਪਾਣੀ ਹੈ ਜਿਹੜਾ ਉਹ ਘਟ ਗਿਆ। 87,000 ਕਿਊਸਿਕ ਪਾਣੀ ਘਟ ਕੇ 10,800 ਕਿਊਸਿਕ। ਇਹ ਪਾਕਿਸਤਾਨ ਦੇ ਸਿੰਚਾਈ ਮਹਿਕਮੇ ਦੇ ਅੰਕੜੇ ਨੇ ਜਿਹੜੇ ਮੀਡੀਆ 'ਚ ਛਪ ਰਹੇ ਨੇ।
ਇਹ punjab ਦੇ ਮੀਡੀਆ 'ਚ ਵੀ, ਇੱਕ ਅਖਬਾਰ 'ਚ ਵੀ ਰਿਪੋਰਟ ਹੋਈ ਆ, ਇੱਕ ਸਿਆਣੇ ਪੱਤਰਕਾਰ ਨੇ ਰਿਪੋਰਟ ਕੀਤੀ ਕਿ ਦਬਾਅ ਘਟ ਗਿਆ ਪਾਣੀ ਦਾ। ਹੁਣ ਤੁਸੀਂ ਵੇਖੋ, ਇਹ ਕੁਦਰਤ ਹੈ। ਔਰ ਹੁਣ ਉੱਥੇ ਪ੍ਰੋਟੈਸਟ ਹੋਣ ਲੱਗ ਗਏ। ਉਹਨਾਂ ਨੂੰ ਇਹ ਲੱਗਦਾ ਹੈ ਕਿ ਇੰਡੀਆ ਨੇ ਵਾਟਰ ਸਟ੍ਰਾਈਕ ਕਰਤੀ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸਿੰਧੂ ਜਲ ਸਮਝੌਤਾ ਭਾਰਤ ਸਰਕਾਰ ਨੇ ਕਿਹਾ ਅਸੀਂ ਸਹਿਯੋਗ ਨਹੀਂ ਕਰਨਾ, ਸ਼ਾਇਦ ਇੰਡੀਆ ਨੇ ਪਾਣੀ ਰੋਕਤਾ, ਜਦਕਿ ਇਹ ਇੰਡੀਆ ਨੇ ਕੋਈ ਆਪਣੀ ਇੱਛਾ ਮੁਤਾਬਕ ਪਾਣੀ ਨਹੀਂ ਰੋਕਿਆ ਮੇਰੀ ਜਾਣਕਾਰੀ ਮੁਤਾਬਕ। ਇੱਕ ਤਾਂ ਡੈਮਾਂ ਦਾ ਰੱਖ ਰਖਾਵ ਦਾ ਕੰਮ ਹੁੰਦਾ ਹੈ, ਵਹਾਅ ਹੀ ਘਟ ਗਿਆ। ਜਦੋਂ ਕੁਦਰਤੀ ਵਹਾਅ ਘਟ ਜਾਂਦਾ ਸੰਦੀਪ ਜੀ, ਤਾਂ ਹੁਣ ਤੁਸੀਂ ਵੇਖੋ ਨਾ, ਸਾਡਾ ਭਾਖੜੇ ਡੈਮ ਦਾ ਪਾਣੀ ਘਟਿਆ ਪਿਆ। ਹਰਿਆਣੇ ਵਾਲੇ ਕਹਿੰਦੇ ਜੀ ਸਾਨੂੰ punjab ਪਾਣੀ ਨਹੀਂ ਦੇ ਰਿਹਾ। ਭਾਖੜਾ ਡੈਮ ਦਾ ਪੱਧਰ punjab ਦਾ 14-15 ਫੁੱਟ ਘੱਟ ਹੈ ਪਿਛਲੇ ਸਾਲ ਨਾਲੋਂ। ਪੌਂਗ ਡੈਮ ਦਾ 30-32 ਫੁੱਟ ਘੱਟ ਹੈ। ਤੇ ਇਸੇ ਤਰ੍ਹਾਂ ਡੈਮਾਂ ਦਾ ਪਾਣੀ ਜਦੋਂ ਘੱਟ ਹੈ ਤੇ ਪਾਕਿਸਤਾਨ ਵਾਲੇ ਪਾਸੇ ਲੱਗਦਾ ਵੀ ਇੰਡੀਆ ਨੇ ਪਾਣੀ ਰੋਕਤਾ ਜੀ, ਉੱਥੇ ਪ੍ਰੋਟੈਸਟ ਹੋਣ ਲੱਗ ਗਏ। ਆਹ ਦੇਖੋ, ਪਾਕਿਸਤਾਨ ਦੇ ਵਿੱਚ ਲਾਹੌਰ 'ਚ ਉੱਥੇ ਮਰਕਜ਼ੀ ਕਿਸਾਨ ਲੀਗ ਹੈ। ਮਰਕਜ਼ੀ ਕਿਸਾਨ ਲੀਗ ਨੇ ਉੱਥੇ ਅਸੈਂਬਲੀ ਤੱਕ ਮਾਰਚ ਕੱਢਿਆ ਔਰ ਉਹਨਾਂ ਦੇ ਨਾਲ ਸੀ PMLL। ਹੁਣ PMLL ਕੀ ਹੈ? ਇਹ ਹੈ ਪਾਕਿਸਤਾਨ ਮਰਕਜ਼ੀ ਮੁਸਲਿਮ ਲੀਗ, ਜਿਹੜਾ ਉੱਥੇ ਬਹੁਤ ਵੱਡਾ ਇੱਕ ਦਹਿਸ਼ਤਗਰਦ ਹੈ ਹਾਫਿਜ਼ ਸੈਯਦ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਮੁੰਬਈ ਦੇ ਜਿਹੜੇ ਹਮਲੇ ਹੋਏ ਸੀ ਉਹਦੇ ਵਿੱਚ ਮੋਸਟ ਵਾਂਟਡ ਹੈ ਸਾਡੇ ਲਈ। ਹਾਫਿਜ਼ ਸੈਯਦ ਦਾ ਜਿਹੜਾ ਦਹਿਸ਼ਤਗਰਦੀ ਸੰਗਠਨ ਹੈ, ਇਹ ਉਹਦੀ ਇੱਕ ਤਰੀਕੇ ਨਾਲ ਪੋਲੀਟੀਕਲ ਸ਼ਾਖਾ ਹੈ ਪਾਕਿਸਤਾਨ ਮਰਕਜ਼ੀ ਮੁਸਲਿਮ ਲੀਗ, ਔਰ ਇਹਦੇ ਜਿਹੜੇ ਪ੍ਰਧਾਨ ਨੇ ਉਹ ਖਾਲਿਦ ਮਸੂਦ ਹੈ। ਖਾਲਿਦ ਮਸੂਦ ਵੀ ਨਾਮੀ ਤੇ ਵਾਂਟਡ ਹੈ ਭਾਰਤ ਵੱਲੋਂ। ਤੇ ਖਾਲਿਦ ਮਸੂਦ ਦਾ ਪੁੱਤਰ ਤੁਸੀਂ ਵੇਖੋ ਹਾਫਿਜ਼ ਸੈਯਦ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹਾਫਿਜ਼ ਸੈਯਦ, ਹਾਫਿਜ਼ ਸੈਯਦ ਦਾ ਪੁੱਤਰ ਹਾਫਿਜ਼ ਤਲਹਾ, ਉਹ ਵੀ ਕੱਲ ਪ੍ਰੋਟੈਸਟ ਦੇ ਵਿੱਚ ਸੀ, ਕੱਲ ਪਰਸੋਂ। ਲਗਾਤਾਰ ਪਾਕਿਸਤਾਨ ਦੇ ਵਿੱਚ ਜਿਹੜੇ ਗਰਮ ਦਲੀ ਨੇ ਜਾਂ ਦਹਿਸ਼ਤਗਰਦੀ ਸੰਗਠਨਾਂ ਦੇ ਲੋਕ ਨੇ, ਉਹ ਵੀ ਉੱਥੇ ਪ੍ਰੋਟੈਸਟ ਕਰਨ ਲੱਗ ਗਏ ਜੀ ਪਾਣੀ ਘਟ ਗਿਆ, ਇੰਡੀਆ ਪਾਣੀ ਘਟਾ ਰਿਹਾ। ਜਦਕਿ ਜਦੋਂ ਕੁਦਰਤੀ ਵੀ ਡੈਮਾਂ 'ਚ ਪਾਣੀ ਦਾ ਵਹਾਅ ਘਟਦਾ ਹੈ ਤੇ ਉਹ ਪਾਕਿਸਤਾਨ ਵਾਲੇ ਪਾਸੇ ਵੀ ਪਾਣੀ ਘਟ ਰਿਹਾ, ਔਰ ਹਰ ਚੀਜ਼ ਪਾਕਿਸਤਾਨ ਵਾਲੇ ਪਾਸਿਓਂ ਇੰਜ ਵੇਖੀ ਜਾਂਦੀ ਹੈ ਕਿ ਇੰਡੀਆ ਜਾਣਬੁੱਝ ਕੇ ਕਰ ਰਿਹਾ, ਜਦਕਿ ਦਹਿਸ਼ਤਗਰਦੀ ਹਮਲੇ ਪਾਕਿਸਤਾਨ ਵਾਲੇ ਪਾਸਿਓਂ ਹੁੰਦੇ ਆ। ਵੈਸੇ ਦੇਖੋ, ਮੈਨੂੰ ਪਾਕਿਸਤਾਨ ਬੇਬਸ ਵੀ ਬੜਾ ਹੈ। ਪਾਕਿਸਤਾਨ ਦੀ ਫੌਜ ਉੱਥੋਂ ਦੇ ਲੋਕਾਂ ਨੂੰ ਨਹੀਂ ਰੋਕ ਸਕੀ, ਉੱਥੋਂ ਦੇ ਦਹਿਸ਼ਤਗਰਦ ਉਹਨਾਂ ਦੀ ਰੇਲ ਗੱਡੀ ਤੇ ਹੀ ਕਬਜ਼ਾ ਕਰਕੇ। ਦੇਖੋ, ਮੈਂ ਇਦਾਂ ਨਹੀਂ ਕਦੀ ਸੁਣਿਆ ਵੀ ਰੇਲ ਗੱਡੀ ਤੇ ਹੀ ਅੱਤਵਾਦੀਆਂ ਦਾ ਕਬਜ਼ਾ ਹੋ ਗਿਆ। ਬਾਅਦ ਚ ਪਾਕਿਸਤਾਨ ਦੇ ਵੀ ਕਿੰਨੇ ਫੌਜੀ ਜਿਹੜੇ ਸ਼ਹੀਦ ਹੋਏ। ਸੋ ਸੰਦੀਪ ਜੀ, ਇਹ ਜਿਹੜਾ ਸਮਾਂ ਇਹ ਜਿਹੜਾ ਸਮਾਂ ਹੈ ਪੂਰੀ ਦੁਨੀਆ 'ਚ ਪਾਣੀ ਨੂੰ ਲੈ ਕੇ ਜਾਗਰੂਕ ਹੋਣ ਦਾ। ਸੋ ਪਾਣੀ ਦਾ ਦਬਾਅ ਪਾਕਿਸਤਾਨ ਵਾਲੇ ਪਾਸੇ ਘਟ ਰਿਹਾ ਔਰ ਉਹਨਾਂ ਦਾ ਸਿੰਧ ਸੂਬਾ ਹੋਵੇ, ਉੱਥੇ ਤਾਂ ਮਾਰਾ ਮਾਰ ਹੈ ਪਾਣੀ ਨੂੰ ਲੈ ਕੇ, ਔਰ ਜਿਹੜਾ ਜੇਹਲਮ ਇਲਾਕਾ ਹੈ ਉਧਰ ਵੀ ਪਾਣੀ ਦੇ ਵਹਾਅ ਘਟ ਰਹੇ ਨੇ। ਸੋ ਕਿਤੇ ਨਾ ਕਿਤੇ ਪਾਕਿਸਤਾਨ ਦੇ ਵਿੱਚ ਜਿਹੜਾ ਉੱਤਰੀ ਇਲਾਕਾ ਹੈ ਪਾਕਿਸਤਾਨ ਦਾ, ਉੱਤਰੀ ਪਾਕਿਸਤਾਨ, ਉਹਦੇ ਵਿੱਚ ਉੱਥੋਂ ਦੇ ਜਿਹੜੇ ਮਾਹਰ ਨੇ ਖੇਤੀਬਾੜੀ ਨਾਲ ਜਾਂ ਜਿਹੜੇ ਪਣ ਬਿਜਲੀ ਪੈਦਾ ਕਰਦੇ ਆ, ਉਹ ਕਹਿੰਦੇ ਵੀ ਸਾਡਾ ਹਾੜੀ ਦੇ ਸੀਜ਼ਨ ਦੀਆਂ ਜਿਹੜੀਆਂ ਫਸਲਾਂ ਨੇ, 21% ਫਸਲ ਨੂੰ ਨੁਕਸਾਨ ਝੱਲਣਾ ਪੈ ਸਕਦਾ ਹੈ। ਸੋ ਉੱਥੇ ਵੀ ਝੋਨਾ ਕਾਫੀ ਬੀਜਦੇ ਨੇ, ਕਪਾਹ, ਝੋਨਾ, ਬਾਸਮਤੀ। ਸੋ ਉੱਥੇ ਵੀ ਇਹਦਾ ਨੁਕਸਾਨ ਦੇਖਣ ਨੂੰ ਮਿਲ ਸਕਦਾ। ਸੋ ਪਾਣੀ ਹਰ ਪੱਧਰ ਤੇ ਘੱਟ ਹੀ ਰਿਹਾ ਸੰਦੀਪ ਜੀ। ਸੋ ਪਾਣੀਆਂ ਨੂੰ ਸਾਂਭਣ ਦੀ ਲੋੜ ਹੈ।
ਪਰ
ਸਾਡਾ ਜਿਹੜਾ ਭਾਰਤ ਵਾਲੇ ਪਾਸੇ ਸਾਡਾ ਬਗਲੀਹਾਰ ਡੈਮ ਹੈ ਨਾ ਜੀ, ਉੱਥੇ ਬਗਲੀਹਾਰ ਡੈਮ ਹੈ, ਇਸ ਤੋਂ ਇਲਾਵਾ ਕਈ ਡੈਮ ਨੇ ਭਾਰਤ ਦੇ ਜਿੱਥੇ ਅਸੀਂ ਸਾਫ਼ ਸਫਾਈਆਂ ਚੱਲ ਰਹੀਆਂ ਨੇ, ਪਾਣੀ ਘਟ ਰਹੇ ਨੇ ਹਰ ਪਾਸੇ। ਸੋ ਇਸ ਕਰਕੇ ਪਾਣੀ ਨੂੰ ਸੰਜਮ ਨਾਲ ਵਰਤਣ ਦੀ ਲੋੜ ਹੈ। ਐਵੇਂ ਨਾ ਟੂਟੀਆਂ ਛੱਡ ਕੇ ਸਕੂਟਰ ਮੋਟਰਸਾਈਕਲਾਂ ਦੇ ਕਾਰ ਸਾਡੇ ਮੁੰਡੇ ਵੀ ਇੱਥੇ ਧੋਂਦੇ ਆ, ਟਾਇਰ ਹੀ ਧੋਈ ਜਾਂਦੇ ਨੇ। ਓਨਾ ਕੁ ਧੋ ਜਿੰਨਾ ਕੁ ਲੋੜ ਹੈ।
ਦਰਅਸਲ ਗੱਲ ਇਹ ਆ ਨਾ ਵੀ ਇਹਦੀ ਮਹੱਤਤਾ ਦੇ ਬਾਰੇ ਅਜੇ ਬਹੁਤਾ ਪਤਾ ਨਹੀਂ ਨਾ, ਇਦਾਂ ਲੱਗਦਾ ਵੀ ਆਈ ਜਾਂਦਾ ਵਰਤੀ ਜਾਂਦੇ ਆ, ਪਰ ਜਿਹੜੀ ਸਥਿਤੀ ਇਸ ਵੇਲੇ ਚਾਹੇ ਪਾਕਿਸਤਾਨ ਦੇ ਨਾਲ ਤੇ ਚਾਹੇ ਆਪਣੇ ਗੁਆਂਢੀ ਸੂਬੇ ਦੇ ਨਾਲ ਬਣੀ ਹੋਈ ਆ, ਇਹ ਤੋਂ ਸਾਨੂੰ ਅੰਦਾਜ਼ਾ ਜਿਹੜਾ ਉਹ ਮੰਨਣਾ ਚਾਹੀਦਾ ਵੀ ਪਾਣੀਆਂ ਨੂੰ ਲੈ ਕੇ ਇਸ ਵਕਤ ਸਥਿਤੀ ਕਿੰਨੀ ਤਣਾਅਪੂਰਨ ਆ। ਬਈ ਦੋ ਸੂਬੇ ਜਿਹੜੇ ਇੱਕ ਦੂਜੇ ਨੂੰ ਵੱਡਾ ਭਰਾ ਛੋਟਾ ਭਰਾ ਕਹਿੰਦੇ ਆ, ਉਹ ਇਸ ਵਕਤ ਅਦਾਲਤਾਂ ਦੇ ਗੇੜੇ ਲਾ ਰਹੇ ਆ ਵੀ ਸਾਨੂੰ ਪਾਣੀ ਦਿਓ, ਤੇ ਦੂਜਾ ਕਹਿੰਦਾ ਮੇਰੇ ਕੋਲ ਦੇਣ ਨੂੰ ਹੈ ਨਹੀਂ। ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ ਜੀ।